ਸਮਾਂ ਗਵਾਹ ਹੈ ਕਿ ਸਮਾਜ ਨੇ ਔਰਤ ਨੂੰ ਜਿੰਨਾ ਜ਼ਿਆਦਾ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਔਰਤ ਆਪਣੀ ਫੀਲਡ ਦੇ ਵਿੱਚ ਓਨਾ ਹੀ ਜ਼ਿਆਦਾ ਉੱਪਰ ਉੱਠੀ ਹੈ। ਅਜਿਹੀ ਹੀ ਇੱਕ ਔਰਤ ਨੇ ਗਾਇਕੀ ਦੇ ਖੇਤਰ ਵਿੱਚ ਇੰਨਾ ਨਾਮ ਕਮਾਇਆ ਕਿ ਕੈਸਟਾਂ ਅਤੇ ਰੇਡੀਓ ਦੇ ਜ਼ਮਾਨੇ ਵਿੱਚ ਵੀ ਉਸਨੇ ਪੰਜ ਸੌ ਤੋਂ ਵੀ ਵੱਧ ਗੀਤ ਰਿਕਾਰਡ ਕੀਤੇ। ਪਰ ਅਫਸੋਸ ਇਸ ਗੱਲ ਦਾ ਏ ਕਿ ਇੰਨੇ ਵੱਧ ਗੀਤ ਦੇਣ ਤੋਂ ਬਾਅਦ ਵੀ ਨਾਮ ਨਾਲ ਉਸ ਨੂੰ ਸਿਰਫ ਗਿਣੇ ਚੁਣਵੇਂ ਲੋਕ ਹੀ ਜਾਣਦੇ ਨੇ। ਸਿਰਫ ਇੰਨਾ ਹੀ ਨਹੀਂ, ਸਗੋਂ ਗਾਇਕੀ ਦੇ ਨਾਲ ਨਾਲ ਸਟੇਜੀ ਨਾਟਕ ਤੇ ਡਾਂਸ ਦੇ ਖੇਤਰ ਵਿੱਚ ਵੀ ਇਸ ਔਰਤ ਨੇ ਆਪਣਾ ਬਹੁਤ ਨਾਮ ਕਮਾਇਆ। ਤੇ ਹਰ ਸਟੋਰੀ ਦੇ ਹਰ ਇੱਕ ਐਪੀਸੋਡ ਦੇ ਵਿੱਚ ਮੈਂ ਉਹਨਾਂ ਹੀ ਔਰਤਾਂ ਦੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਉਂਦੀ ਹਾਂ ਜਿਨ੍ਹਾਂ ਨੇ ਸਮਾਜ ਨੂੰ ਤਾਂ ਬਹੁਤ ਕੁਝ ਦਿੱਤਾ, ਪਰ ਸਮਾਜ ਉਹਨਾਂ ਨੂੰ ਉਹਨਾਂ ਦੀ ਪਹਿਚਾਣ ਦੇਣੀ ਭੁੱਲ ਗਿਆ। ਸਤਿ ਸ਼੍ਰੀ ਅਕਾਲ, ਮੈਂ ਸੁਨੇਹਾ ਕਲੇ। ਹਰ ਸਟੋਰੀ ਦੇ ਇਸ ਖਾਸ ਐਪੀਸੋਡ ਦੇ ਵਿੱਚ ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੇ ਅੱਜ ਦੇ ਐਪੀਸੋਡ ਦੇ ਵਿੱਚ ਮੈਂ ਉਸ ਔਰਤ ਦੀ ਕਹਾਣੀ ਸੁਣਾਉਣ ਜਾ ਰਹੀ ਹਾਂ ਜਿਸ ਨੇ ਸੱਠ ਤੋਂ ਲੈ ਕੇ ਅੱਸੀ ਦੇ ਦਹਾਕੇ ਤੱਕ ਲੋਕਾਂ ਦਾ ਖੂਬ ਸਮਾਂ ਮੰਨਿਆ, ਪਰ ਅਫਸੋਸ ਦੀ ਗੱਲ ਇਹ ਹੈ ਕਿ ਲੋਕਾਂ ਨੇ ਉਸ ਨੂੰ ਬਣਦਾ ਸਨਮਾਨ ਨਹੀਂ ਦਿੱਤਾ। ਦੋਸਤੋ, ਜਿਸ ਸ਼ਖਸੀਅਤ ਬਾਰੇ ਮੈਂ ਗੱਲ ਕਰ ਰਹੀ ਹਾਂ ਉਸ ਦਾ ਨਾਮ ਹੈ swaran lata। Swaran lata ਜਿਸ ਨੇ ਸੋਲੋ ਤੋਂ ਲੈ ਕੇ ਦੋ ਗਾਣਿਆਂ ਵਿੱਚ, ਕਲਾਸੀਕਲ ਸੰਗੀਤ ਤੋਂ ਲੈ ਕੇ ਧਾਰਮਿਕ ਸ਼ਬਦਾਂ ਵਿੱਚ ਆਪਣੀ ਆਵਾਜ਼ ਦਾ ਇੱਕ ਅਜਿਹਾ ਰੰਗ ਬਖੇਰਿਆ ਕਿ ਉਸ ਜ਼ਮਾਨੇ ਦੇ ਲੋਕਾਂ ਦੇ ਦਿਲਾਂ ਵਿੱਚ ਉਸ ਦੀ ਗਹਿਰੀ ਤਸਵੀਰ ਛਪ ਗਈ। ਅੱਜ ਵੀ ਜਦ swaran lata ਦਾ ਨਾਮ ਉਸ ਸਮੇਂ ਦੇ ਸਰੋਤਿਆਂ ਦੇ ਸਾਹਮਣੇ ਲਿਆ ਜਾਂਦਾ ਏ ਤਾਂ ਉਹ ਆਪ ਮੁਹਾਰੇ ਹੀ ਉਸ ਵੱਲੋਂ ਗਾਏ ਗੀਤਾਂ ਦੇ ਬੋਲਾਂ ਨੂੰ ਗੁਣਗੁਣਾਉਣ ਲੱਗ ਪੈਂਦੇ ਨੇ। ਆਓ swaran lata ਦੀ ਜ਼ਿੰਦਗੀ ਨੂੰ ਇਸ ਵੀਡੀਓ ਰਾਹੀਂ ਜਾਣਦੇ ਹਾਂ। swaran lata ਦਾ ਜਨਮ ਉੱਨੀ ਨਵੰਬਰ ਉੱਨੀ ਸੌ ਅਠੱਤੀ ਨੂੰ ਪਿੰਡ ਜੜਾਂਵਾਲਾ, ਜ਼ਿਲ੍ਹਾ ਲਾਇਲਪੁਰ ਵਿੱਚ ਹੋਇਆ, ਜੋ ਕਿ ਅੱਜਕੱਲ੍ਹ ਪਾਕਿਸਤਾਨ ਵਿੱਚ ਫੈਸਲਾਬਾਦ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪਾਕਿਸਤਾਨ ਬਾਰੇ ਇੱਕ ਗੱਲ ਬੜੀ ਵਧੀਆ ਏ ਕਿ ਜਿੰਨੇ ਵੀ ਬੜੇ ਬੜੇ ਗਾਇਕ ਅਤੇ ਸੁਰਾਂ ਦੇ ਮਾਲਕ ਨਿਕਲੇ ਨੇ, ਉਹਨਾਂ ਦੀ ਜੜ ਕਿਤੇ ਨਾ ਕਿਤੇ ਪਾਕਿਸਤਾਨ ਨਾਲ ਜ਼ਰੂਰ ਜੁੜੀ ਹੋਈ ਹੈ ਤੇ swaran lata ਉਹਨਾਂ ਵਿੱਚੋਂ ਹੀ ਇੱਕ ਹੈ ਜਿਸ ਦਾ ਸੰਬੰਧ ਪਾਕਿਸਤਾਨ ਨਾਲ ਵੀ ਹੈ ਤੇ ਹਿੰਦੁਸਤਾਨ ਨਾਲ ਵੀ। swaran lata ਦੇ ਪਿਤਾ ਦਾ ਨਾਮ ਅਰਜਨ ਦਾਸ ਅਤੇ ਮਾਤਾ ਦਾ ਨਾਮ ਵਿਦਿਆ ਸੀ ਅਤੇ ਉਹ ਆਪਣੇ ਛੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡੀ ਸੀ। swaran lata ਦੇ ਬਚਪਨ ਦਾ ਨਾਮ ਸਵਰਨ ਕਾਂਤਾ ਸੀ। ਮਿੱਠੀ ਆਵਾਜ਼ ਹੋਣ ਕਰਕੇ ਉਸ ਦਾ ਨਾਮ swaran lata ਪੈ ਗਿਆ। ਉਸਨੇ ਕਲਾਸੀਕਲ ਗਾਇਕੀ ਦੇ ਗੁਣ ਪਦਮ ਸ਼੍ਰੀ ਸਰਦਾਰ ਸੋਹਣ ਸਿੰਘ ਤੋਂ ਸਿੱਖੇ। ਉਸਨੇ ਆਪਣੇ ਪਿੰਡ ਜੜਾਂਵਾਲਾ ਤੋਂ ਚੌਥੀ ਤੱਕ ਪੜ੍ਹਾਈ ਕੀਤੀ ਹੀ ਸੀ ਕਿ ਉੱਨੀ ਸੌ ਸੰਤਾਲੀ ਦੀ ਵੰਡ ਹੋ ਗਈ। ਦੇਸ਼ ਦੀ ਇਸ ਵੰਡ ਤੋਂ ਬਾਅਦ swaran lata ਨੂੰ ਆਪਣਾ ਪਿੰਡ ਛੱਡ ਕੇ ਲੁਧਿਆਣੇ ਆਉਣਾ ਪਿਆ, ਜਿੱਥੇ ਉਸਨੇ ਆਪਣੀ ਅੱਗੇ ਦੀ ਪੜ੍ਹਾਈ ਕੀਤੀ। ਉਸਨੇ ਜੈਨ ਗਰਲਜ਼ ਹਾਈ ਸਕੂਲ ਲੁਧਿਆਣਾ ਤੋਂ ਆਪਣੀ ਦਸਵੀਂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਸਕੂਲ ਟਾਈਮ ਵਿੱਚ ਹੀ ਸਵਰਨ ਨੇ ਸਟੇਜੀ ਨਾਟਕਾਂ ਅਤੇ ਡਾਂਸ ਕੰਪੀਟੀਸ਼ਨਸ ਦੇ ਵਿੱਚ ਭਾਗ ਲੈਣਾ ਸ਼ੁਰੂ ਕਰ ਦਿੱਤਾ ਸੀ। ਬਚਪਨ ਤੋਂ ਹੀ swaran lata ਨੂੰ ਗਾਉਣ ਦਾ ਬਹੁਤ ਸ਼ੌਂਕ ਸੀ। ਉਸਨੇ ਆਪਣੇ ਸ਼ੌਂਕ ਨੂੰ ਇਸ ਕਦਰ ਨਿਭਾਇਆ ਕਿ ਆਪਣੇ ਸਮੇਂ ਦੀਆਂ ਚੋਟੀ ਦੀਆਂ ਗਾਇਕਾਵਾਂ ਵਿੱਚ ਆਪਣੀ ਜਗ੍ਹਾ ਬਣਾ ਲਈ। ਸਵਰਨ ਲਤਾ ਨੇ ਆਪਣੇ ਰੇਡੀਓ ਸਫ਼ਰ ਦੀ ਸ਼ੁਰੂਆਤ ਉੱਨੀ ਸੌ ਸੱਠ ਵਿੱਚ ਕੀਤੀ ਸੀ। ਉਸ ਦੀ ਕਿਸਮਤ ਨੇ ਉਸ ਦਾ ਇੰਨਾ ਸਾਥ ਦਿੱਤਾ ਕਿ ਆਪਣੀ ਪਹਿਲੀ ਹੀ ਰੇਡੀਓ ਆਡੀਸ਼ਨ ਵਿੱਚ ਉਹ ਸਿਲੈਕਟ ਹੋ ਗਈ। ਉਸ ਦਾ ਸਫ਼ਰ ਰੇਡੀਓ ਤੋਂ ਇਸ ਤਰ੍ਹਾਂ ਸ਼ੁਰੂ ਹੋਇਆ ਕਿ ਉਸਨੇ ਫਿਰ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਰੇਡੀਓ ਤੇ ਜੋ ਉਸਨੇ ਪਹਿਲਾ ਗਾਣਾ ਗਾਇਆ ਸੀ, ਉਹ ਅੱਜ ਤੱਕ ਵੀ ਲੋਕਾਂ ਦੇ ਮੂੰਹ ਤੇ ਚੜ੍ਹਿਆ ਹੋਇਆ ਏ ਤੇ ਇਸ ਗੀਤ ਦੇ ਬੋਲ ਕੁਝ ਇਸ ਤਰ੍ਹਾਂ ਸਨ: ਨੀ ਲੈ ਦੇ ਮਾਏ ਕਾਲਿਆਂ ਬਾਗਾਂ ਦੀ ਮਹਿੰਦੀ।
ਨੀ ਲਾ ਦੇ ਮੈਨੂੰ ਕਾਲਿਆਂ ਬਾਗਾਂ ਦੀ ਮਹਿੰਦੀ, ਨੀ ਲਾ ਦੇ ਮੈਨੂੰ ਕਾਲਿਆਂ ਬਾਗਾਂ ਦੀ ਮਹਿੰਦੀ।
ਮਹਿੰਦੀ ਦੇ ਰੰਗ ਵਾਂਗੂ ਹੀ ਸਵਰਨ ਦੇ ਬੋਲਾਂ ਦਾ ਰੰਗ ਲੋਕਾਂ ਤੇ ਇਸ ਤਰ੍ਹਾਂ ਚੜ੍ਹਿਆ ਕਿ ਅੱਜ ਵੀ ਲੋਕ ਇਸ ਗੀਤ ਨੂੰ ਗਾਉਂਦੇ ਨੇ। ਲੋਕ ਭਾਵੇਂ ਇਹ ਨਹੀਂ ਜਾਣਦੇ ਕਿ ਇਹ ਗਾਣਾ ਸਵਰਨ ਲਤਾ ਨੇ ਗਾਇਆ ਹੈ, ਪਰ ਗਾਉਂਦੇ ਅੱਜ ਵੀ ਨੇ। ਆਪਣੇ ਇਸ ਸਫ਼ਰ ਦੇ ਦੌਰਾਨ ਉੱਨੀ ਸੌ ਚੌਂਹਠ ਵਿੱਚ ਸਵਰਨ ਲਤਾ ਨੇ ਐਚ ਐਮ ਵੀ ਵਿੱਚ ਆਪਣਾ ਗੀਤ ਰਿਕਾਰਡ ਕਰਵਾਇਆ, ਜਿਸ ਨੂੰ ਅੱਜ ਕੱਲ੍ਹ ਗਿੱਧੇ ਦੀਆਂ ਬੋਲੀਆਂ ਵਾਂਗੂ ਵੀ ਵਰਤਿਆ ਜਾਂਦਾ ਹੈ, ਜਿਸ ਦੇ ਬੋਲ ਸਨ: ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ, ਲੰਘਣੇ ਰਹਿ ਗਏ ਜੰਡ ਵੇ, ਮੈਂ ਗੁਥਲੀ ਗੁਨਾਹ ਦੀ, ਐਵੇਂ ਨਾ ਵੈਰੀਆ ਭੰਡ ਵੇ।
ਕਿੱਕਰਾਂ ਵੀ ਲੰਘ ਆਏ, ਬੇਰੀਆਂ ਵੀ ਲੰਘ ਆਏ, ਲੰਘਣੇ ਰਹਿ ਗਏ ਜੰਡ ਵੇ, ਓਏ ਲੰਘਣੇ ਰਹਿ ਗਏ ਜੰਡ ਵੇ। ਮੈਂ ਗੁਥਲੀ ਗੁਨਾਹ ਦੀ, ਆਏ ਹਾਏ, ਮੈਂ ਗੁਥਲੀ ਗੁਨਾਹ ਦੀ, ਐਵੇਂ ਨਾ ਵੈਰੀਆ ਭੰਡ ਵੇ।
ਆਪਣੀ ਗਾਇਕੀ ਦੇ ਕਰੀਅਰ ਦੇ ਨਾਲ-ਨਾਲ ਹੀ ਉਸਨੇ ਆਰ ਸੀ ਗੁਪਤਾ ਦੇ ਨਾਲ ਵਿਆਹ ਕਰਵਾ ਕੇ ਆਪਣੀ ਨਿੱਜੀ ਜ਼ਿੰਦਗੀ ਦੀ ਵੀ ਸ਼ੁਰੂਆਤ ਕੀਤੀ। ਆਰ ਸੀ ਗੁਪਤਾ ਨੇ ਉਸਦੇ ਮਿਊਜ਼ਿਕ ਕਰੀਅਰ ਵਿੱਚ ਉਸਦਾ ਪੂਰਾ-ਪੂਰਾ ਸਾਥ ਦਿੱਤਾ, ਇਸ ਲਈ ਵਿਆਹ ਤੋਂ ਬਾਅਦ ਵੀ ਸਵਰਨ ਲਤਾ ਨੇ ਆਪਣੀ ਗਾਇਕੀ ਦਾ ਸਫ਼ਰ ਜਾਰੀ ਰੱਖਿਆ। ਇਸੇ ਤਰ੍ਹਾਂ ਗਾਉਂਦੇ-ਗਾਉਂਦੇ ਹੀ ਉਹ ਉੱਨੀ ਸੌ ਤਿਰਾਸੀ ਵਿੱਚ ਦੂਰਦਰਸ਼ਨ ਦੀ ਕਲਾਕਾਰ ਬਣ ਗਈ। ਜੇ ਸਵਰਨ ਲਤਾ ਦੇ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਕਰੀਅਰ ਦੀ ਸ਼ੁਰੂਆਤ ਤੋਂ ਲੈ ਕੇ ਉੱਨੀ ਸੌ ਅਠਾਸੀ ਤੱਕ ਉਸਨੇ ਪੰਜ ਸੌ ਤੋਂ ਵੀ ਵੱਧ ਗੀਤ ਦਰਸ਼ਕਾਂ ਦੀ ਝੋਲੀ ਪਾਏ, ਜਿਨ੍ਹਾਂ ਵਿੱਚ ਬਹੁਤ ਸਾਰੇ ਸੋਲੋ ਗੀਤ ਸੀ, ਬਹੁਤ ਸਾਰੇ ਦੋ ਗਾਣੇ ਅਤੇ ਬਹੁਤ ਸਾਰੇ ਧਾਰਮਿਕ ਗੀਤ ਵੀ ਸੀ। ਸਵਰਨ ਲਤਾ ਦਾ ਸੋਲੋ ਗੀਤ ਜਿਸ ਦੇ ਬੋਲ ਕੁਝ ਇਸ ਤਰ੍ਹਾਂ ਸਨ: ਨਵੀਂ ਬਹੂ ਮੁਕਲਾਵੇ ਆਈ ਤਾਂ ਧਰਤੀ ਪੈਰ ਨਾ ਲਾਵੇ, ਚੰਗੇ ਸੱਸ ਨੇ ਚੌਲ ਉਗਾਲੇ, ਚੰਗਾ ਬੂਰਾ ਪਾਵੇ, ਲੈ ਨੀ ਨੂੰਹੇ ਰੋਟੀ ਖਾ ਲੈ, ਨੂੰਹ ਰੋਟੀ ਨਾ ਖਾਵੇ, ਮੂੰਹ ਵਿੱਚ ਭਾਬੀ ਦੇ ਨਣਦ ਬੁਰਕੀਆਂ ਪਾਵੇ, ਮੂੰਹ ਵਿੱਚ ਭਾਬੀ ਦੇ ਨਣਦ ਬੁਰਕੀਆਂ ਪਾਵੇ।
ਨਵੀਂ ਬਹੂ ਮੁਕਲਾਵੇ ਆਈ ਸੱਸ ਧਰਤੀ ਪੈਰ ਨਾ ਲਾਵੇ, ਨਵੀਂ ਬਹੂ ਮੁਕਲਾਵੇ ਆਈ ਸੱਸ ਧਰਤੀ ਪੈਰ ਨਾ ਲਾਵੇ। ਚੰਗੇ ਸੱਸ ਨੇ ਚੌਲ ਉਬਾਲੇ, ਚੰਗਾ ਬੂਰਾ ਪਾਵੇ। ਲੈ ਨੀ ਨੂੰਹੇ ਰੋਟੀ ਖਾ ਲੈ, ਨੂੰਹ ਰੋਟੀ ਨਾ ਖਾਵੇ, ਤੂੰ ਮੂੰਹ ਵਿੱਚ ਭਾਬੀ ਦੇ ਨੰਦ ਬੁਰਕੀਆਂ ਪਾਵੇ, ਮੂੰਹ ਵਿੱਚ ਭਾਬੀ ਦੇ ਨੰਦ ਬੁਰਕੀਆਂ ਪਾਵੇ, ਮੂੰਹ ਵਿੱਚ ਭਾਬੀ ਦੇ।
ਇਸ ਤੋਂ ਇਲਾਵਾ ਉਸ ਦਾ ਗੀਤ ਮਾਏ ਦੇਸ਼ ਨੀ ਤੇਰਾ ਛੱਡ ਜਾਣਾ, ਸਾਹਮਣੇ ਪਰੋਣਾ ਆ ਗਿਆ, ਇਸ ਗੀਤ ਨੂੰ ਵੀ ਲੋਕ ਅੱਜ ਤੱਕ ਸੁਣਦੇ ਨੇ।
ਮਾਏ ਦੇਸ ਨੀ ਤੇਰਾ ਛੱਡ ਜਾਣਾ, ਸਾਹਮਣੇ ਪਰੋਣਾ ਆ ਗਿਆ, ਪੈ ਜੇ ਮੰਜੀ ਨਾ ਇਲਾਣੀ ਤੇ ਬਿਠਾਣਾ, ਕਰਦੇ ਨੀ ਵਿਛੋੜਾ ਆ ਗਿਆ।
ਸਵਰਨ ਲਤਾ ਦੇ ਡਿਊਟ ਸੌਂਗਸ ਨੂੰ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ, ਪਰ ਉਹਨਾਂ ਵਿੱਚੋਂ ਬਹੁਤ ਸਾਰੇ ਗੀਤਾਂ ਦੀ ਸ਼ਬਦਾਵਲੀ ਪਰਿਵਾਰ ਵਿੱਚ ਬੈਠ ਕੇ ਸੁਣਨ ਵਾਲੀ ਨਹੀਂ ਸੀ। ਸ਼ਾਇਦ ਉਸ ਦੌਰ ਦੇ ਲੋਕਾਂ ਦੀ ਡਿਮਾਂਡ ਹੀ ਕੁਝ ਇਸ ਤਰ੍ਹਾਂ ਦੀ ਸੀ, ਇਸ ਲਈ ਨਾ ਚਾਹੁੰਦੇ ਹੋਏ ਵੀ ਬਹੁਤ ਸਾਰੀਆਂ ਗਾਇਕਾਵਾਂ ਨੂੰ ਅਜਿਹੇ ਗੀਤ ਗਾਉਣੇ ਪੈਂਦੇ ਸੀ ਜਿਨ੍ਹਾਂ ਦਾ ਸ਼ਾਇਦ ਉਹਨਾਂ ਨੂੰ ਬਾਅਦ ਵਿੱਚ ਅਫਸੋਸ ਵੀ ਹੋਇਆ ਹੋਵੇ। ਦੋ ਗਾਣਿਆਂ ਵਿੱਚ ਵੀ ਸਵਰਨ ਲਤਾ ਨੇ ਉਸ ਸਮੇਂ ਦੇ ਬਹੁਤ ਸਾਰੇ ਨਾਮੀ ਸਿੰਗਰਾਂ ਨਾਲ ਗਾਇਆ, ਜਿਨ੍ਹਾਂ ਵਿੱਚ ਮੁਹੰਮਦ ਸਦੀਕ, ਕਰਮਜੀਤ ਸਿੰਘ ਧੂਰੀ, ਗੁਰਚਰਨ ਬੋਲੀ, ਰਮੇਸ਼ ਰੰਗੀਲਾ, ਬੀ ਐਸ ਪਰਵਾਨਾ ਅਤੇ ਵੇਦ ਪ੍ਰਕਾਸ਼ ਵਰਗੇ ਬਹੁਤ ਸਾਰੇ ਨਾਮੀ ਸਿੰਗਰ ਸ਼ਾਮਲ ਸਨ। ਉਹਨਾਂ ਦੇ ਸਭ ਤੋਂ ਵੱਧ ਗੀਤ ਕਰਮਜੀਤ ਸਿੰਘ ਧੂਰੀ ਨਾਲ ਰਿਕਾਰਡ ਹੋਏ, ਜਿਨ੍ਹਾਂ ਵਿੱਚ ਸੁਣ ਮੁਟਿਆਰੇ ਕੱਤਣ ਵਾਲੀਏ, ਤੈਂ ਮਨ ਮੋਹ ਲਿਆ ਮੇਰਾ, ਜਿਵੇਂ ਫੌਜੀ ਬੈਂਡ ਵੱਜਦਾ ਉਵੇਂ ਚਰਖਾ ਕੂਕਦਾ ਤੇਰਾ, ਉਹ ਰਾਹੇ ਰਾਹੇ ਜਾਣ ਵਾਲਿਓ, ਮਿੱਠਾ ਮਿੱਠਾ ਬੋਲਦਾ ਬੜਾ, ਪੱਕਾ ਹੋਏਗਾ ਤੂੰ ਛੜਾ।
ਮੁਟਿਆਰੇ ਕੱਤਣ ਵਾਲੀਏ ਤੈਂ ਮਨ ਮੋਹ ਲਿਆ ਮੇਰਾ, ਸੁਣ ਮੁਟਿਆਰੇ ਕੱਤਣ ਵਾਲੀਏ ਤੈਂ ਮਨ ਮੋਹ ਲਿਆ ਮੇਰਾ, ਨੀ ਜਿਵੇਂ ਫੌਜੀ ਬੈਂਡ ਵੱਜਦਾ ਚੀਕੇ ਚਰਖਾ ਗੋਰੀਏ ਤੇਰਾ, ਨੀ ਜਿਵੇਂ ਫੌਜੀ ਬੈਂਡ ਵੱਜਦਾ।
ਹੌਲਦਾਰ ਪਿਆ ਵਿਸਲਾ ਮਾਰੇ, ਹੌਲਦਾਰ ਪਿਆ ਵਿਸਲਾ ਮਾਰੇ, ਪੈਰ ਅਗਾਂਹ ਨੂੰ ਧਰਦੇ ਵੇ, ਚਰਖੇ ਦੀ ਕੂਕ ਸੁਣ ਕੇ ਫੌਜੀ ਰੁਕ ਕੇ ਕਵੇਤਾਂ ਕਰਦੇ ਵੇ, ਚਰਖੇ ਦੀ ਕੂਕ ਸੁਣ ਕੇ।
ਇਸ ਦੇ ਨਾਲ ਹੀ ਇੱਕ ਹੋਰ ਗੀਤ ਸੀ ਜੰਮ ਜੰਮ ਜਾ ਮੱਸਿਆ, ਅਸੀਂ ਦਿਓਰ ਦਾ ਛੱਲਾ ਨਾ ਪਾਈਏ। ਇਸ ਦੇ ਨਾਲ ਹੀ ਮੁਹੰਮਦ ਸਦੀਕ ਨਾਲ ਸਵਰਨ ਲਤਾ ਦੇ ਕਈ ਗਾਣੇ ਸਨ, ਜਿਨ੍ਹਾਂ ਵਿੱਚੋਂ ਭਾਈ ਸਪੀਕਰ ਵਾਲਿਆ ਕੋਈ ਗਾਣਾ ਨਵਾਂ ਸੁਣਾ,
ਸਪੀਕਰ ਵਾਲਿਆ ਕੋਈ ਗਾਣਾ ਨਵਾਂ ਸੁਣਾ, ਹੋਏ ਭਾਈ ਸਪੀਕਰ ਵਾਲਿਆ ਕੋਈ ਗਾਣਾ ਹੋਰ ਸੁਣਾ।
ਨਾਲ ਹੀ ਇਸ ਦਾ ਇੱਕ ਹੋਰ ਗੀਤ ਵੀ ਬਹੁਤ ਚਰਚਿਤ ਹੋਇਆ ਸੀ, ਜਿਉਂਦੀ ਮੈਂ ਮਰ ਗਈ ਸਾਕ ਬੁੜੇ ਨੂੰ ਕੀਤਾ। ਸਵਰਨ ਲਤਾ ਦੇ ਧਾਰਮਿਕ ਗੀਤਾਂ ਵਿੱਚ ਜ਼ਿਆਦਾ ਗਾਣੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਸਨ, ਜਿਵੇਂ ਤੇਰੀ ਕੁਰਬਾਨੀ ਦੀ ਦੁਹਾਈ ਖਾਲਸਾ,
ਦੀ ਦੁਹਾਈ ਖਾਲਸਾ, ਤੇਰੀ ਕੁਰਬਾਨੀ ਦੀ ਦੁਹਾਈ ਖਾਲਸਾ, ਧੰਨ ਧੰਨ ਤੇਰੀ ਏ ਕਮਾਈ ਖਾਲਸਾ, ਧੰਨ ਧੰਨ ਤੇਰੀ ਏ ਕਮਾਈ ਖਾਲਸਾ। ਤੱਤੀਆਂ ਲੋਹਾਂ ਤੇ ਬਹਿ ਕੇ ਸੀਨਾ ਠਾਰਿਆ, ਛਾਲਿਆਂ ਦੇ ਨਾਲ ਤਨ ਨੂੰ ਸ਼ਿੰਗਾਰਿਆ, ਤੱਤੀ ਰੇਤ ਸਮਝੇ ਛਰਾਟੇ ਸੌਣ ਦੇ, ਵਾਰੀ ਜਾਵਾਂ ਦੁੱਖਾਂ ਵਿੱਚ ਮੁਸਕਾਉਣ ਦੇ, ਸਿਦਕਾਂ ਦੀ ਹੱਦ ਤੂੰ ਮੁਕਾਈ ਖਾਲਸਾ, ਧੰਨ ਧੰਨ ਤੇਰੀ ਏ ਕਮਾਈ ਖਾਲਸਾ।
ਇਸ ਦੇ ਨਾਲ ਹੀ ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਰੰਗ ਨਿਆਰੇ ਅਤੇ ਇਸ ਤੋਂ ਇਲਾਵਾ ਕਲਗੀਧਰ ਦਸ਼ਮੇਸ਼ ਪਿਤਾ ਦਾ ਜੇ ਦੁਨੀਆ ਵਿੱਚ ਅਵਤਾਰ ਨਾ ਹੁੰਦਾ, ਝੁੱਲਦੇ ਹੋਰ ਜ਼ੁਲਮ ਦੇ ਝੱਖੜ, ਧਰਮ ਦਾ ਬੇੜਾ ਪਾਰ ਨਾ ਹੁੰਦਾ।
ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਰੰਗ ਨਿਆਰੇ, ਨੌਵੇਂ ਗੁਰੂ ਤੇ ਮਾਂ ਗੁਜਰੀ ਦੇ, ਸੋਹਣੇ ਰਾਜ ਦੁਲਾਰੇ।
ਇਹਨਾਂ ਸਾਰੇ ਸ਼ਬਦਾਂ ਨੇ ਸਵਰਨ ਲਤਾ ਦੀ ਗਾਇਕੀ ਵਿੱਚ ਆਪਣੀ ਵੱਖਰੀ ਭੂਮਿਕਾ ਨਿਭਾਈ। ਜੇ ਇਸ ਤਰ੍ਹਾਂ ਦੇ ਹੋਰ ਸ਼ਬਦ ਸਵਰਨ ਲਤਾ ਰਿਕਾਰਡ ਕਰਵਾ ਲੈਂਦੀ ਤਾਂ ਅੱਜ ਗਾਇਕੀ ਦੇ ਖੇਤਰ ਵਿੱਚ ਉਸ ਦੀ ਇੱਕ ਅਲੱਗ ਹੀ ਪਹਿਚਾਣ ਹੋਣੀ ਸੀ। ਸਰੋਤ ਦੱਸਦੇ ਨੇ ਕਿ ਸਵਰਨ ਲਤਾ ਨੇ ਬਹੁਤ ਸਾਰੀਆਂ ਗਾਇਕ ਕੁੜੀਆਂ ਨੂੰ ਵੀ ਅੱਗੇ ਆਉਣ ਦਾ ਮੌਕਾ ਦਿੱਤਾ, ਜਿਨ੍ਹਾਂ ਵਿੱਚ ਸੁਰਿੰਦਰ ਸੋਨੀਆ ਅਤੇ ਪ੍ਰੋਮਿਲਾ ਪੰਮੀ ਵਰਗੀਆਂ ਗਾਇਕਾਵਾਂ ਦੇ ਵੀ ਨਾਮ ਸ਼ਾਮਲ ਨੇ। ਪਰ ਪਤਾ ਨਹੀਂ ਕਿਉਂ ਸਵਰਨ ਲਤਾ ਨੇ ਉੱਨੀ ਸੌ ਅਠਾਸੀ ਵਿੱਚ ਗਾਉਣਾ ਛੱਡ ਦਿੱਤਾ ਅਤੇ ਆਪਣੀ ਨਿੱਜੀ ਜ਼ਿੰਦਗੀ ਜਿਉਣ ਲੱਗੀ ਅਤੇ ਉਸ ਤੋਂ ਬਾਅਦ ਉਹ ਲੁਧਿਆਣਾ ਦੇ ਜਵਾਹਰ ਨਗਰ ਵਿੱਚ ਰਹਿਣ ਲੱਗੇ। ਦੋਸਤੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਵਰਨ ਲਤਾ ਜੀ ਬਾਰੇ ਜੋ ਵੀ ਜਾਣਕਾਰੀ ਦਿੱਤੀ, ਉਹ ਹੁਣ ਤੱਕ ਦੀ ਸਭ ਤੋਂ ਲੇਟੈਸਟ ਇਨਫੋਰਮੇਸ਼ਨ ਸੀ। ਅਸੀਂ ਸਤਿਗੁਰ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਤੰਦਰੁਸਤ ਹੋਣ ਤੇ ਲੰਬੀਆਂ ਉਮਰਾਂ ਮਾਣੇ। ਜੇਕਰ ਤੁਹਾਡੇ ਵਿੱਚੋਂ ਕਿਸੇ ਨੂੰ ਵੀ ਸਵਰਨ ਲਤਾ ਜੀ ਬਾਰੇ ਕੋਈ ਵੀ ਅਪਡੇਟ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਤਾਂ ਕਿ ਅਸੀਂ ਉਹਨਾਂ ਕਮੈਂਟਾਂ ਨੂੰ ਪੜ੍ਹ ਕੇ ਉਹਨਾਂ ਬਾਰੇ ਪਤਾ ਲਗਾ ਸਕੀਏ ਤੇ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਦੁਬਾਰਾ ਫਿਰ ਉਹਨਾਂ ਦੇ ਬਾਰੇ ਇੱਕ ਨਵਾਂ ਐਪੀਸੋਡ ਬਣਾਈਏ। ਦੋਸਤੋ, ਹਰ ਸਟੋਰੀ ਦੇ ਅੱਜ ਦੇ ਐਪੀਸੋਡ ਦੇ ਵਿੱਚ ਮੈਂ ਉਸ ਗਾਇਕਾ ਦੀ ਗੱਲ ਕੀਤੀ ਜਿਸ ਨੇ ਪੰਜ ਸੌ ਤੋਂ ਵੀ ਵੱਧ ਗੀਤ ਲੋਕਾਂ ਦੀ ਝੋਲੀ ਦੇ ਵਿੱਚ ਪਾਏ। ਲੋਕ ਉਸ ਦੇ ਗੀਤ ਅੱਜ ਵੀ ਸੁਣਦੇ ਹਨ, ਪਰ ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਇਸ ਆਵਾਜ਼ ਦੀ ਅਸਲੀ ਮਾਲਕਿਨ ਕੌਣ ਹੈ। ਤੇ ਮੈਨੂੰ ਉਮੀਦ ਹੈ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਇਸ ਗੱਲ ਨੂੰ ਜਾਣ ਜਾਓਗੇ। ਹਰ ਸਟੋਰੀ ਦੇ ਹਰ ਇੱਕ ਐਪੀਸੋਡ ਦੇ ਵਿੱਚ ਮੈਂ ਉਹਨਾਂ ਔਰਤਾਂ ਦੀ ਕਹਾਣੀ ਲੈ ਕੇ ਆਉਂਦੀ ਹਾਂ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਕੁਝ ਦਿੱਤਾ, ਪਰ ਸਮਾਜ ਨੂੰ ਉਹਨਾਂ ਤੋਂ ਬਣਦੀ ਪਹਿਚਾਣ ਨਹੀਂ ਮਿਲੀ। ਪ੍ਰੋਗਰਾਮ ਦੇ ਵਿੱਚ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਉਸ ਔਰਤ ਦੀ ਕਹਾਣੀ ਤੁਹਾਡੇ ਤੱਕ ਪਹੁੰਚੇ, ਹਰ ਉਸ ਔਰਤ ਨੂੰ ਅਸੀਂ ਸ਼ਰਧਾਂਜਲੀ ਦਈਏ ਜਿਸ ਨੇ ਸਮਾਜ ਦੀ ਝੋਲੀ ਦੇ ਵਿੱਚ ਬਹੁਤ ਕੁਝ ਪਾਇਆ। ਦੋਸਤੋ, ਅੱਜ ਦੇ ਇਸ ਖਾਸ ਐਪੀਸੋਡ ਦੇ ਵਿੱਚ ਬਸ ਇੰਨਾ ਹੀ। ਜਲਦੀ ਹੀ ਮਿਲਾਂਗੀ ਕਿਸੇ ਅਜਿਹੀ ਔਰਤ ਦੀ ਕਹਾਣੀ ਲੈ ਕੇ ਜਿਸ ਨੂੰ ਸੁਣ ਕੇ ਤੁਸੀਂ ਵੀ ਕਹੋਗੇ ਕਿ ਮੈਂ ਕੁਝ ਵੀ ਕਰ ਸਕਦੀ ਹਾਂ। ਤਦ ਤੱਕ ਦੇ ਲਈ ਸਟੇ ਇੰਪ੍ਰੈਸ, ਸਟੇ ਇੰਪਾਵਰਡ।